ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ cardigan ਤੇ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਇਸ ਡਿਜ਼ਾਈਨ ਦੀ ਇੱਕ ਗੱਲ ਹੋਰ ਖਾਸ ਕਿ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੋਵੇਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਤਾਂ ਕਰਦੇ ਹਾਂ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸਟਾਰਟ ਕਰਾਂਗੇ ਜੀ ਆਪਾਂ। ਸਭ ਤੋਂ ਪਹਿਲਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਐ ਸਟਿਚ ਉਤਾਰ ਲੈਣਾ, ਧਾਗਾ ਪਿੱਛੇ ਕਰਨਾ। ਪਹਿਲੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਂਦੇ ਹੋਏ ਕੰਪਲੀਟ ਕਰਨਾ। ਇਸ ਤਰੀਕੇ ਨਾਲ ਧਾਗਾ ਪਿੱਛੇ ਕਰਨਾ, ਸਾਰੇ ਹੀ ਕੁੰਡਿਆਂ ਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਬਣਾਉਂਦੇ ਹੋਏ ਪਿੱਛੇ ਕਰਨਾ, ਕੰਪਲੀਟ ਕਰਨਾ। ਦੇਖੋ, ਆਪਾਂ ਇਹਨੂੰ ਫਟਾਫਟ ਸਿੱਧੀ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰਦੇ ਹਾਂ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਇਹਦੇ ਆਪਾਂ ਨੇ ਕੁੰਡੇ ਲੈਣੇ ਆ, ਜਿੰਨੇ ਮਰਜ਼ੀ ਤੁਸੀਂ ਰੱਖ ਸਕਦੇ ਹੋ। ਲਾਸਟ ਵਾਲਾ ਵੀ ਆਪਾਂ ਸਿੱਧਾ ਹੀ ਬਣਾਵਾਂਗੇ। ਠੀਕ ਹੈ ਜੀ, ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਕੰਪਲੀਟ ਹੋ ਗਈ ਆ, ਦੂਜੀ ਸਿਲਾਈ ਪੁੱਠੇ ਪਾਸੇ ਤੋਂ। ਪਹਿਲਾ ਕੁੰਡਾ ਹੈ ਸਟਿਚ ਉਤਾਰ ਲਵਾਂਗੇ, ਦੂਜੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਆਪਾਂ ਪੁੱਠਾ ਪੁੱਠਾ ਬਣਾਉਂਦੇ ਹੋਏ ਕੰਪਲੀਟ ਕਰਾਂਗੇ। ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਜੀ ਸਿਲਾਈ ਹੁਣ ਸਿੱਧੀ ਸਾਈਡ ਤੋਂ, ਇਸ ਦੇ ਵਿੱਚ ਆਪਣਾ ਡਿਜ਼ਾਈਨ ਜਿਹੜਾ ਬਣਨਾ ਸਟਾਰਟ ਹੋਊਗਾ। ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ ਬਣਾਵਾਂਗੇ, ਧਾਗਾ ਬਾਹਰ ਨੂੰ ਕਰਾਂਗੇ। ਫਿਰ ਆਪਾਂ ਨੇ ਇੱਕ ਕੁੰਡਾ ਛੱਡ ਕੇ ਇਸ ਦੇ ਵਿਚਕਾਰ ਦੀ ਇਸ ਤਰ੍ਹਾਂ ਲੂਪ ਬਣਾਉਣੀ, ਸਿਲਾਈ ਤੇ ਇਸ ਤਰ੍ਹਾਂ ਬਲ ਪਾਉਣਾ, ਫਿਰ ਇਹਨੂੰ ਬੈਕ ਸਾਈਡ ਤੋਂ ਇੱਕ ਕੁੰਡਾ ਇੱਧਰੋਂ ਹੋਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ।
ਇਹੀ ਤਿੰਨ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾ। ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਛੱਡ ਕੇ ਉਹਦੇ ਸੈਂਟਰ ਵਿੱਚੋਂ ਦੀ ਇੱਕ ਲੂਪ ਬਣਾਉਣੀ, ਸਿਲਾਈ ਤੇ ਬਲ ਪਾਉਣਾ, ਫਿਰ ਇੱਕ ਕੁੰਡਾ ਇੱਧਰੋਂ ਹੋਰ ਲੈ ਲੈਣਾ, ਇਹ ਦੋ ਕੁੰਡਿਆਂ ਦਾ ਬੈਕ ਲੂਪ ਤੋਂ ਇੱਕ ਕਰ ਦੇਣਾ। ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਛੱਡ ਕੇ ਇਹ ਸੈਂਟਰ ਵਿੱਚੋਂ ਦੀ ਲੂਪ ਬਣਾਉਣੀ, ਸਿਲਾਈ ਤੇ ਬਲ ਪਾਵਾਂਗੇ, ਫਿਰ ਇੱਕ ਕੁੰਡਾ ਇਹ ਵਾਲਾ ਹੋ ਗਿਆ, ਇੱਕ ਇੱਧਰ ਹੋਰ ਲੈ ਕੇ ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦੇਵਾਂਗੇ। ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਛੱਡ ਕੇ ਉਹਦੇ ਸੈਂਟਰ ਵਿੱਚੋਂ ਦੀ ਇੱਕ ਲੂਪ ਬਣਾਉਣੀ, ਸਿਲਾਈ ਤੇ ਬਲ ਪਾਉਣਾ, ਫਿਰ ਇਹ ਦੋ ਕੁੰਡਿਆਂ ਨੂੰ ਬੈਕ ਲੂਪ ਤੋਂ ਇੱਕ ਕਰ ਦੇਣਾ। ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਛੱਡ ਕੇ ਉਹਦੇ ਵਿਚਕਾਰ ਦੀ ਸੈਂਟਰ ਵਿੱਚੋਂ ਦੀ ਲੂਪ ਬਣਾਉਣੀ, ਵਲ ਪਾਉਣਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ। ਲਾਸਟ ਵਿੱਚ ਇੱਕ ਕੁੰਡਾ ਪੁੱਠਾ, ਐ ਸਟਿਚ ਵਾਲਾ ਸਿੱਧਾ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਬੈਕ ਸਾਈਡ ਤੋਂ। ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ। ਜਿਹੜੇ ਕੁੰਡੇ ਉਧਰ ਪੁੱਠੇ ਬਣਾਏ ਆ ਉਹਨਾਂ ਨੂੰ ਇੱਧਰ ਸਿੱਧੇ ਬਣਾਵਾਂਗੇ। ਇਸ ਤਰ੍ਹਾਂ ਧਾਗਾ ਆਪਣੇ ਵੱਲ ਕਰਾਂਗੇ, ਯਾਨੀ ਕਿ ਇੱਕ ਕੁੰਡਾ ਸਿੱਧਾ। ਹੁਣ ਦੋ ਕੁੰਡੇ ਪੁੱਠੇ ਬਣਾਵਾਂਗੇ। ਜਿਹੜੀ ਆਪਾਂ ਨੇ ਲੂਪ ਬਣਾਈ ਹੋਈ ਆ ਉਹਨੂੰ ਆਪਾਂ ਸਲਿੱਪ ਕਰ ਲਵਾਂਗੇ। ਇਹੀ ਚਾਰ ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨਾ। ਇੱਕ ਕੁੰਡਾ ਸਿੱਧਾ, ਜਿਹੜਾ ਉੱਧਰ ਪੁੱਠਾ ਬਣਾਇਆ ਉਹਨੂੰ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਜਿਹੜੀ ਲੂਪ ਬਣਾਈ ਆ ਉਹਨੂੰ ਸਲਿੱਪ ਕਰ ਲਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਜਿਹੜੀ ਲੂਪ ਬਣਾਈ ਆ ਉਹਨੂੰ ਸਲਿੱਪ ਕਰ ਲਵਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ, ਜਿਹੜੀ ਲੂਪ ਬਣਾਈ ਆ ਉਹਨੂੰ ਸਲਿੱਪ ਕਰ ਲਾਂਗੇ, ਇੱਕ ਕੁੰਡਾ ਪੁੱਠਾ, ਧਾਗਾ ਆਪਣੇ ਵੱਲ ਕਰਾਂਗੇ, ਸੌਰੀ ਇੱਕ ਕੁੰਡਾ ਸਿੱਧਾ ਆ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਜਿਹੜੀ ਲੂਪ ਬਣਾਈ ਆ ਉਹਨੂੰ ਸਲਿੱਪ ਕਰ ਲਾਂਗੇ ਔਰ ਲਾਸਟ ਵਿੱਚ ਵੀ ਇੱਕ ਕੁੰਡਾ ਸਿੱਧਾ, ਐ ਸਟਿਚ ਵਾਲਾ ਪੁੱਠਾ। ਇਹ ਤੁਸੀਂ ਕਿਵੇਂ ਮਰਜ਼ੀ ਬਣਾ ਸਕਦੇ ਹੋ ਐ ਸਟਿਚ ਵਾਲੇ ਕੁੰਡੇ ਨੂੰ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ, ਪਹਿਲਾ ਕੁੰਡਾ ਉਤਾਰ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਆਹ ਜਿਹੜਾ ਇੱਕ ਕੁੰਡਾ ਪੁੱਠਾ ਬਣਾਇਆ, ਇਹਨੂੰ ਪੁੱਠਾ ਹੀ ਬਣਾ ਲਾਂਗੇ, ਧਾਗਾ ਬਾਹਰ ਨੂੰ ਕਰਾਂਗੇ। ਆਹ ਜਿਹੜੀ ਲੂਪ ਹੈ ਇਹਨੂੰ ਸਲਿੱਪ ਕਰਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਆਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਪੁੱਠੇ ਬਣਾਵਾਂਗੇ। ਦੋ ਕੁੰਡੇ ਪੁੱਠੇ ਬਣਾਉਣ ਤੋਂ ਬਾਅਦ ਧਾਗਾ ਬਾਹਰ ਨੂੰ ਕਰਾਂਗੇ, ਇਹ ਲੂਪ ਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦਾਂਗੇ। ਠੀਕ ਹੈ ਜੀ। ਇਹੀ ਹੁਣ ਤਿੰਨ ਕੁੰਡਿਆਂ ਨੂੰ ਆਪਾਂ ਨੇ ਬਾਰ-ਬਾਰ ਸਲਿੱਪ ਰਿਪੀਟ ਕਰਨਾ। ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਾਂਗੇ, ਜਿਹੜੀ ਲੂਪ ਬਣੀ ਹੋਈ ਸਲਿੱਪ ਕੀਤੀ ਹੋਈ ਸੀ ਇਹਨੂੰ ਸਲਿੱਪ ਕਰ ਲਾਂਗੇ। ਦੋ ਕੁੰਡੇ ਜਿਹੜੇ ਸਿੱਧੇ ਬਣਾਏ ਹੋਏ ਆ ਇਹਨਾਂ ਨੂੰ ਪੁੱਠੇ ਬਣਾ ਲਾਂਗੇ, ਧਾਗਾ ਬਾਹਰ ਨੂੰ ਕਰਾਂਗੇ, ਲੂਪ ਨੂੰ ਵੀ ਦੋ ਕੁੰਡਿਆਂ ਦੀ ਇਸ ਤਰ੍ਹਾਂ ਉੱਪਰ ਦੀ ਸੁੱਟ ਦਾਂਗੇ। ਇੱਕ ਕੁੰਡਾ ਪੁੱਠਾ, ਲੂਪ ਨੂੰ ਸਲਿੱਪ ਕਰ ਲਾਂਗੇ, ਦੋ ਕੁੰਡਿਆਂ ਨੂੰ ਪੁੱਠੇ ਬਣਾ ਲਾਂਗੇ, ਧਾਗਾ ਬਾਹਰ ਨੂੰ ਕਰਾਂਗੇ। ਆ ਜਿਹੜੀ ਲੂਪ ਬਣਾਈ ਹੋਈ ਆਪਾਂ ਨੇ ਇਹਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦਾਂਗੇ। ਇੱਕ ਕੁੰਡਾ ਪੁੱਠਾ, ਲੂਪ ਨੂੰ ਸਲਿੱਪ ਕਰ ਲਾਂਗੇ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ, ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਦੀ ਸੁੱਟ ਦਾਂਗੇ। ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਾਂਗੇ, ਲੂਪ ਨੂੰ ਸਲਿੱਪ ਕਰਾਂਗੇ, ਦੋ ਕੁੰਡੇ ਪੁੱਠੇ ਬਣਾਵਾਂਗੇ, ਧਾਗਾ ਬਾਹਰ ਨੂੰ ਕਰਾਂਗੇ, ਲੂਪ ਨੂੰ ਇਹਦੇ ਉੱਪਰ ਦੀ ਸੁੱਟ ਦੇਵਾਂਗੇ। ਲਾਸਟ ਵਿੱਚ ਇੱਕ ਕੁੰਡਾ ਪੁੱਠਾ ਐ ਸਟਿਚ ਵਾਲਾ, ਤੁਸੀਂ ਜਿਵੇਂ ਮਰਜ਼ੀ ਬਣਾ ਲਿਓ, ਮੈਂ ਸਿੱਧਾ ਬਣਾਇਆ। ਦੇਖੋ ਬਹੁਤ ਹੀ ਸੋਹਣਾ ਹਾਰਟ ਵਾਲਾ ਜਿਹੜਾ ਡਿਜ਼ਾਈਨ ਛੋਟਾ ਛੋਟਾ ਬਣਦਾ ਜਾ ਰਿਹਾ ਹੈਗਾ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ ਪਹਿਲਾ ਕੁੰਡਾ ਐ ਸਟਿਚ ਉਤਾਰ ਲਾਂਗੇ। ਇਸ ਦੇ ਵਿੱਚ ਆਪਾਂ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾਉਂਦੇ ਹੋਏ ਕੰਪਲੀਟ ਕਰਾਂਗੇ। ਇਸ ਤਰੀਕੇ ਨਾਲ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾਉਣਾ ਆ ਛੇਵੀਂ ਸਿਲਾਈ ਦੇ ਵਿੱਚ। ਛੇਵੀਂ ਸਿਲਾਈ ਪੂਰੀ ਆਪਾਂ ਪੁੱਠੇ ਕੁੰਡਿਆਂ ਨਾਲ ਬਣਾਉਂਦੇ ਹੋਏ ਕੰਪਲੀਟ ਕਰਾਂਗੇ, ਧਾਗਾ ਆਪਣੇ ਵੱਲ ਕਰਕੇ। ਠੀਕ ਹੈ ਜੀ, 6 ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਹੁਣ ਸਿੱਧੀ ਸਾਈਡ ਤੋਂ ਪਹਿਲਾ ਕੁੰਡਾ ਐ ਸਟਿਚ ਉਤਾਰ ਲਵਾਂਗੇ। ਸੱਤਵੀਂ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਨੂੰ ਆਪਾਂ ਨੇ ਸਿੱਧਾ ਸਿੱਧਾ ਬਣਾਉਂਦੇ ਹੋਏ ਕੰਪਲੀਟ ਕਰਨਾ ਇਸ ਤਰੀਕੇ ਨਾਲ। ਸੱਤਵੀਂ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਂਦੇ ਹੋਏ ਕੰਪਲੀਟ ਕਰਾਂਗੇ ਆਪਾਂ ਇਸ ਤਰੀਕੇ ਨਾਲ।
ਦੇਖੋ, ਅੱਠਵੀਂ ਸਿਲਾਈ ਹੈਗੀ ਆ। ਹੁਣ ਪੁੱਠੀ ਸਾਈਡ ਤੋਂ ਡਿਜ਼ਾਈਨ ਦੀ ਲਾਸਟ ਸਿਲਾਈ ਆ। ਇਸ ਦੇ ਵਿੱਚ ਇਸ ਸਟਿਚ ਨੂੰ ਆਪਾਂ ਸਲਿੱਪ ਕਰ ਲਾਂਗੇ, ਧਾਗਾ ਬਾਹਰ ਨੂੰ ਕਰਾਂਗੇ। ਇਸ ਵਿੱਚ ਆਪਾਂ ਸਾਰੇ ਕੁੰਡਿਆਂ ਨੂੰ ਸਿੱਧੇ ਬਣਾਉਣਾ। ਅੱਠਵੀਂ ਸਿਲਾਈ ਪੁੱਠੇ ਪਾਸੇ ਤੋਂ, ਇਸ ਦੇ ਵਿੱਚ ਆਪਾਂ ਸਾਰੇ ਕੁੰਡਿਆਂ ਨੂੰ ਸਿੱਧੇ ਬਣਾਉਣਾ। ਡਿਜ਼ਾਈਨ ਦੀ ਲਾਸਟ ਸਿਲਾਈ ਆ, ਅੱਠਵੀਂ ਸਿਲਾਈ ਹੈ। ਇਸ ਦੇ ਵਿੱਚ ਆਪਾਂ ਸਾਰੇ ਹੀ ਕੁੰਡਿਆਂ ਨੂੰ ਸਿੱਧੇ ਸਿੱਧੇ ਬਣਾਉਂਦੇ ਹੋਏ ਕੰਪਲੀਟ ਕਰਾਂਗੇ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਅਗਰ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ, ਅੱਛਾ ਲੱਗਿਆ ਤਾਂ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਉਂਦੇ ਆ, ਸਮਝਾਉਣ ਦਾ ਤਰੀਕਾ ਚੰਗਾ ਲੱਗਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਸਾਡੇ ਇਸ ਚੈਨਲ 'ਤੇ ਮਿਲ ਜਾਣਗੇ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।